ਸਾਡੀ ਕੋਸ਼ਿਸ਼ ਹਮੇਸ਼ਾ ਹੁੰਦੀ ਹੈ ਕਿ ਤੁਹਾਨੂੰ ਜੋ ਪੁਰਾਣਾ ਐਸੇ ਲੋਕਾਂ ਨਾਲ ਮਿਲਾਈਏ, ਜੋ ਮਿਹਨਤੀ ਲੋਕਾਂ ਨਾਲ ਮਿਲਾਈਏ, ਜਿਨ੍ਹਾਂ ਦੇ ਕਰਕੇ ਪਹਿਲੋਂ ਸਾਡੀ ਦੀਵਾਲੀ ਰੋਸ਼ਨ ਹੁੰਦੀ ਸੀ, ਸਾਡੇ ਘਰ ਦੇ ਵਿੱਚ ਰੋਸ਼ਨੀ ਹੁੰਦੀ ਸੀ। ਸੋ ਗੱਲਬਾਤ ਕਰਦੇ ਹਾਂ, ਤਰਨਤਾਰਨ ਸਾਹਿਬ ਵਿਖੇ ਆਏ ਹਾਂ। ਇੱਥੇ ਦੀਵੇ ਬਣਾਉਣ ਦਾ ਇਹਨਾਂ ਦਾ ਕੰਮ ਹੈ ਬੜਾ ਪੁਰਾਣਾ, ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰਾ ਵਿਖਾਈਏ। ਸੋ ਮੇਰੇ ਨਾਲ ਪ੍ਰਭ ਸਿਮਰਨ ਮੇਰਾ ਵੀਰ ਹੈ ਤੇ ਕੈਮਰਾਮੈਨ ਕਰ ਰਿਹਾ। ਸੋ ਦੇਖ ਰਹੇ ਹਾਂ ਦੀਵੇ ਬੜੇ ਸੋਹਣੇ, ਦੇਖੋ ਮਿੱਟੀ ਦੇ ਦੀਵੇ ਤਿਆਰ ਕਰਨ ਦੇ ਨੇ ਭਾਜੀ ਹੁਣੀ। ਤੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ।
ਤੇ ਕੰਮ ਦੇਖ ਰਹੇ ਹਾਂ ਤੁਹਾਡਾ ਆਣ ਕੇ, ਦੀਵਿਆਂ ਦਾ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ, ਹਾਂਜੀ।
ਇਹ ਦੀਵਾਲੀ ਤੇ ਵੇਖੋ ਘਰਾਂ ਦੇ ਵਿੱਚ ਦੀਵੇ ਜਗਾਉਂਦੇ ਸੀ ਪਹਿਲਾਂ।
ਆਹੋ, ਪਰ
ਹੁਣ ਥੋੜਾ ਫਰਕ ਪੈ ਗਿਆ ਤੁਹਾਡੇ ਖਿਆਲ ਨਾਲ, ਕਿੰਨਾ ਕੁ ਹੁਣ ਕੰਮ ਦਾ ਰਹਿ ਗਿਆ?
ਹਾਂ, ਹੁਣ ਤਾਂ ਫਰਕ ਪੈ ਗਿਆ, ਇਹ ਚਾਈਨਾ ਚੱਲ ਗਈ, ਚਾਈਨਾ ਵਾਲਾ ਸਮਾਨ ਆ ਗਿਆ ਨਾ।
ਅੱਛਾ, ਉਹ
ਤਾਂ ਕਰਕੇ ਫਰਕ ਪੈ ਗਿਆ ਜੀ।
ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਜਿਹੜਾ ਸਮਾਨ ਬਣਾਉਂਦਿਆਂ ਨੂੰ?
ਇਹ ਤਾਂ ਸਾਨੂੰ ਤਾਂ ਮੁੱਦਤ ਹੀ ਹੋ ਗਿਆ, 80-90 ਸਾਲ ਹੋ ਗਏ।
ਅੱਛਾ, ਤੁਹਾਡੇ ਪੁਰਖਿਆਂ ਤੋਂ ਹੀ ਇਹ ਕੰਮ ਚੱਲਿਆ ਆ ਰਿਹਾ?
ਹਾਂ, ਸਾਰੇ ਮੁੱਦਤ ਹੀ ਹੈ।
ਇਹ ਕਿਹੜਾ ਏਰੀਆ ਪੈਂਦਾ ਤੁਹਾਡਾ ਇੱਥੇ ਤਰਨਤਾਰਨ?
ਤਰਨਤਾਰਨ ਇਹ ਤਾਂ ਆਪਣਾ ਇਹ ਪੈਂਦਾ ਸਰਹਾਲੀ ਰੋਡ, 7 ਨੰਬਰ ਚੁੰਗੀ।
ਅੱਛਾ, ਤੇ ਇਹ ਤੁਸੀਂ ਹਰ ਦੀਵਾਲੀ ਤੇ ਦੀਵਿਆਂ ਦਾ ਬਣਾਉਂਦੇ ਕਿ ਅੱਗੋਂ ਪਿੱਛੋਂ ਪਾਉਂਦੇ ਰਹਿੰਦੇ?
ਨਹੀਂ, ਨਹੀਂ, ਅੱਗੇ ਪਿੱਛੇ ਨਹੀਂ ਆ, ਦੀਵਾਲੀ ਤੇ।
ਤੇ ਅੱਗੋਂ ਪਿੱਛੋਂ ਫਿਰ ਕੀ ਹੋਰ ਨਾਲ?
ਹੋਰ ਭਾਂਡੇ ਬਣਾਉਂਦੇ ਭਾਜੀ।
ਭਾਂਡੇ, ਘੜੇ?
ਘੜੇ, ਕੁੰਡੇ।
ਚਾਟੀਆਂ।
ਚਾਟੀਆਂ ਚੁਟੀਆਂ, ਸਰਾਪ ਵਾਲੇ ਦੋਰੇ ਦੂਰੇ ਸਭ ਬਣਾਉਂਦੇ ਆ।
ਤੇ ਕਰਦੇ ਡਿਮਾਂਡ ਲੋਕ ਇਹਨਾਂ ਚੀਜ਼ਾਂ ਲਈ ਹਲੇ?
ਹਾਂ, ਹਾਂ, ਕਰਦੇ ਆ।
ਤੁਹਾਡੇ ਖਿਆਲ ਨਾਲ ਇਹਨਾਂ ਚੀਜ਼ਾਂ ਨੇ ਖਾਣਾ ਜਦੋਂ ਬਣਦਾ ਸੀ ਤੇ ਕਿੱਡਾ ਵਧੀਆ ਸਮਾਂ ਸੀ ਉਹ ਨਾ, ਕਿੱਡੀ ਵਧੀਆ ਸਵਾਦ ਬਣਦੀ ਸੀ।
ਕੋਈ ਹਾਰੀ ਬਿਮਾਰੀ ਨਹੀਂ ਲੱਗਦੀ ਸੀ।
ਹਾਂਜੀ।
ਬਿਮਾਰੀ ਨਹੀਂ ਲੱਗਦੀ ਭਾਜੀ ਕੋਈ।
ਤੇ ਇਸ ਤੋਂ ਇਲਾਵਾ ਫਿਰ ਜਿੱਦਾਂ ਪਹਿਲੋਂ ਸਟਾਰਟਿੰਗ ਕਿੱਥੋਂ ਇਹ ਤੁਹਾਡੇ ਕੰਮ ਦੀ ਹੁੰਦੀ ਹੈ, ਇਹਦੇ ਲਈ ਕੀ ਲਿਆਉਣਾ ਪੈਂਦਾ ਤੁਹਾਨੂੰ, ਕੀ ਕੀ ਕਰਨਾ ਪੈਂਦਾ?
ਪਹਿਲਾਂ ਪਾ ਲਿਆਣੀ ਪੈਂਦੀ ਭਾਜੀ ਮਿੱਟੀ।
ਅੱਛਾ, ਮਿੱਟੀ, ਮਿੱਟੀ ਕਿਹੜੀ ਹੁੰਦੀ ਹੈ? ਚੀਕਣੀ?
ਮਿੱਟੀ, ਚੀਕਣੀ ਮਿੱਟੀ ਆਉਂਦੀ ਹੈ, ਭਿੱਖੀਵਿੰਡੋਂ ਆਉਂਦੀ ਹੈ। ਮਿੱਟੀ ਮਹਿੰਗੀ ਹੋ ਗਈ ਤੇ ਸਾਡਾ ਰੇਟ ਉਹੀ ਹੈ।
ਅੱਛਾ, ਮਿੱਟੀ ਤੁਹਾਨੂੰ ਮਹਿੰਗੀ ਮਿਲਦੀ ਆ ਤੇ ਰੇਟ ਨਹੀਂ ਤੁਹਾਡਾ ਵਧਿਆ ਅੱਗੋਂ?
ਰੇਟ ਨਹੀਂ ਵਧਿਆ।
ਤੇ ਬਾਕੀ ਮਿਹਨਤ ਵੱਖਰੀ।
ਮਿਹਨਤ ਤਾਂ ਹੈ ਹੀ, ਤੁਹਾਨੂੰ ਪਤਾ ਹੀ ਹੈ।
ਮਿਹਨਤ ਤੇ ਮੇਰੇ ਖਿਆਲ ਸਾਰਾ ਪਰਿਵਾਰ ਹੀ ਮੈਂ ਦੇਖ ਰਿਹਾ ਤੁਸੀਂ ਲੱਗੇ ਇਹਦੇ ਕੰਮ 'ਚ।
ਨਾ ਨਾ ਭਾਜੀ, 3 ਵਜੇ ਅਸੀਂ ਖੜੇ ਹੋ ਲੈਂਦੇ ਤੇ ਹੁਣ 10-11 ਵੱਜ ਜਾਣੇ।
ਠੀਕ ਹੈ। ਤੇ ਅੱਛਾ, ਮਤਲਬ ਹੁਣ ਤੁਸੀਂ ਜਿਹੜਾ ਇਹ ਕੀ ਆ ਜਿਹੜਾ ਕੀ ਬਣਾਇਆ ਇੱਕ ਚੀਜ਼ ਇੱਧਰ ਮੈਂ ਦੇਖ ਰਿਹਾ।
ਇਹ ਬੁਗਣੀ ਹੈ।
ਅੱਛਾ, ਬੁਗਣੀਆਂ ਬਣਾਉਂਦੇ ਜੀ। ਆਹ ਨਾਲ ਇੱਕ ਆਹ ਗੋਲ ਜਿਹੀ ਦੇਖ ਰਿਹਾ।
ਇਹ ਪੋਟ ਹੈ।
ਅੱਛਾ।
ਪੋਟ ਇਹ ਲੜਕੀਆਂ ਨੂੰ ਸਕੂਲੇ ਵਾਸਤੇ ਚਾਹੀਦਾ।
ਠੀਕ ਹੈ। ਹੋਰ ਮੇਰੇ ਖਿਆਲ ਪਹਿਲਾਂ ਝੱਜਰਾਂ ਵਗੈਰਾ ਵੀ ਬਣਦੀਆਂ ਨੇ, ਪਾਣੀ ਰੱਖਣ ਲਈ ਡੰਡੀ, ਉਹ ਸਾਰਾ ਕੁਝ ਬਣਾਉਂਦੇ ਤੁਸੀਂ?
ਸਾਰਾ ਕੁਝ ਬਣਾਉਂਦੇ।
ਜਿਵੇਂ ਝਾਵੇਂ ਵੀ ਬਣਾਦੇ ਤੁਸੀਂ ਜਿਹੜੇ ਪੈਰਾਂ ਨੇ, ਮੈਂ ਤੇ ਦੇਖਿਆ ਤੁਹਾਡੇ ਮਗਰ।
ਝਾਵੇ, ਝਾਵੇ ਵੀ।
ਤੇ ਇਹ ਕਿੰਨਾ ਕੁ ਜਿੱਦਾਂ ਮਤਲਬ ਕਿ ਸਟਾਰਟਿੰਗ ਕਹਿੰਦੇ ਸਵੇਰ ਤੋਂ ਕਰ ਦਿੰਦੇ ਤੇ ਕਿੰਨਾ ਕੁ ਰਾਤ ਦਾ ਕਿੰਨਾ ਕੁ ਟਾਈਮ ਤੁਹਾਨੂੰ?
ਇਹ ਹੁਣ 9:30 ਵਜੇ ਤੱਕ, 10 ਵਜੇ ਤੱਕ।
ਤੇ ਇਹ ਤੋਂ ਇਲਾਵਾ ਫਿਰ ਜਿੱਦਾਂ ਇਹਦਾ ਸੀਜ਼ਨ ਹੁੰਦਾ ਵਾ, ਇਹ ਤੋਂ ਇਲਾਵਾ ਵੀ ਤੁਸੀਂ ਹੋਰ ਕੋਈ ਕੰਮ ਕਰਦੇ ਕਿ ਇਹੀ ਕੰਮ
ਨਹੀਂ, ਕੰਮ ਇਹੋ ਹੀ ਹੈ ਸਾਡਾ।
ਅੱਛਾ, ਤੁਹਾਡਾ ਇਹੀ ਕੰਮ ਚੱਲਦਾ ਵਾ?
ਹਾਂ, ਉਹੀ।
ਇਹ ਤੋਂ ਬਾਅਦ ਘੜਿਆਂ ਦਾ ਸੀਜ਼ਨ ਜਿਸ ਤਰ੍ਹਾਂ ਗਰਮੀਆਂ ਮਤਲਬ ਕਿ ਥੋੜਾ ਲੋਕਾਂ ਦਾ ਰੁਝਾਨ ਹੋਇਆ ਇੱਧਰ ਨੂੰ ਚੀਜ਼ਾਂ ਦਾ ਫਿਰ।
ਹਾਂ, ਬਸ, ਬਸ, ਬਸ। 2 ਮਹੀਨੇ ਬੰਦ ਕਰਦੇ ਸਿਆਲ ਦੇ ਵਿੱਚ ਕੰਮ, 2 ਮਹੀਨੇ ਝੜੀਆਂ 'ਚ।
ਅੱਛਾ।
ਚਮਾਸਾ 'ਚ।
ਠੀਕ ਹੈ। ਅੱਛਾ, ਇੱਥੇ ਜਦੋਂ ਤੁਸੀਂ ਮਿੱਟੀ, ਮੈਂ ਦੇਖਣਾ ਕਿ ਬਾਹਰ ਪਹਿਲੋਂ ਮਿੱਟੀ ਗੋਂਦੇ ਜੀ, ਹਨਾ, ਇਹਦੇ ਵਾਸਤੇ?
ਮਿੱਟੀ ਗੁੰਦੇ ਆ, ਅੰਦਰ ਵੜ ਕੇ ਛਾਣਨੀ ਪੈਂਦੀ ਹੈ।
ਹਾਂ, ਉਹ ਤੋਂ ਬਾਅਦ
ਛਾਣ ਕੇ ਤਾਂ ਫਿਰ ਕੱਢਣੀ ਪੈਂਦੀ ਹੈ।
ਠੀਕ ਹੈ।
ਮਜ਼ਦੂਰ ਲਾ ਰੱਖੇ ਚਾਰ ਚਾਰ, ਪੰਜ ਪੰਜ।
ਤੇ ਉਹ ਤੋਂ ਬਾਅਦ ਫਿਰ ਇਹਨੂੰ ਅੱਗ ਤੇ ਪਕਾਉਂਦੇ ਫਿਰ, ਹਨਾ?
ਹਾਂ, ਬਣਾ ਕੇ ਤਾਂ ਫਿਰ ਸੁਕਾ ਕੇ ਬਿਲਕੁਲ ਰੰਗ ਰੁੰਗ ਲਾ ਕੇ, ਹਾਂ, ਫਿਰ ਭੱਠੀ ਪਾ ਦਿੰਦੇ ਆ।
ਠੀਕ ਹੈ। ਇਹ ਕਿੱਥੋਂ ਤੱਕ ਤੁਹਾਡੇ ਦੀਵੇ ਜਿਹੜੇ ਜਾਂਦੇ, ਲੋਕ ਲੈ ਕੇ ਜਾਂਦੇ?
ਇਹ ਸਾਡੇ ਜਾਂਦੇ ਆ, ਹਰਿਆਣੇ ਤੀਕਰ ਜਾਂਦੇ ਆ।
ਹਰਿਆਣੇ।
ਸਾਰਾ ਪੰਜਾਬ 'ਚ।
ਹਰਿਆਣਾ।
ਠੀਕ ਹੈ।
ਹਾਂ, ਸਾਰਾ ਪੰਜਾਬ, ਲੁਧਿਆਣੇ ਜ਼ਿਆਦਾ ਮਾਲ ਜਾਂਦਾ, ਇੱਧਰ ਜਲੰਧਰ ਕੰਨੀ ਜਾਂਦਾ ਮਾਲ।
ਸੋ ਦੋਸਤੋ, ਦੇਖੋ ਕਿੰਨੀ ਮਿਹਨਤ ਲੱਗਦੀ ਹੈ ਇਸ ਕੰਮ ਨੂੰ, ਦੱਸ ਰਹੇ ਸੀ ਵੀਰ ਜੀ, ਦੇਖੋ ਮਿਹਨਤ ਬਹੁਤ ਲੱਗਦੀ ਹੈ। ਸਾਰਾ ਪਰਿਵਾਰ ਮੈਂ ਦੇਖਣਾ, ਬੱਚੇ ਨਾਲ ਲੱਗੇ ਨੇ। ਸੋ ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਕਿ ਸਾਡੀਆਂ ਜੋ ਅਸੀਂ ਤਰੱਕੀ ਜ਼ਰੂਰ ਕਰ ਲਈ ਹੈ, ਲੜੀਆਂ ਆ ਗਈਆਂ ਨੇ, ਹਰ ਚੀਜ਼ ਆ ਗਈਆਂ ਨੇ।
ਹਾਂਜੀ, ਹਾਂਜੀ।
ਪਰ ਮੇਰੀ ਬੇਨਤੀ ਆ ਕਿ ਜੋ ਇਹਨਾਂ ਵੇਖੋ ਕਾਰੀਗਰਾਂ ਦੇ ਕਿੰਨੇ ਤੁਹਾਡੇ ਨਾਲ ਕਿੰਨੇ ਘਰਾਂ ਦੇ ਚੁੱਲ੍ਹੇ ਜਿਹੜੇ ਬਲਦੇ ਨੇ। ਸੋ ਦੀਵਾਲੀ ਤੇ ਜਿੱਥੇ ਆਪਾਂ ਜ਼ਿਆਦਾ ਸਮਾਨ ਕੁਛ ਕਰੀਏ, ਉਹ ਘਟਾਈਏ ਤੇ ਨਾਲ ਆਪਣੀ ਵਿਰਾਸਤੀ ਚੀਜ਼ ਨੂੰ ਬਾਲੀਏ, ਪੁਰਾਣੀਆਂ ਦੀਵੇ।
ਪੁਰਾਣੀ ਚੀਜ਼ਾਂ।
ਕਿਉਂਕਿ ਜਦੋਂ ਕਹਿੰਦੇ ਦੀਵਾ ਜਗਦਾ ਸੀ, ਇੱਕ ਤੇਲ ਨਾਲ ਸ਼ੁੱਧ ਹੁੰਦਾ ਹੈ ਨਾ ਵਾਤਾਵਰਨ, ਕਿੱਡਾ ਵਧੀਆ ਤੇਲ ਬਲਦਾ ਸੀ, ਦੇਸੀ ਘਿਓ ਦੇ ਤੇਲ ਜਗਾਉਂਦੇ ਸੀ।
ਹਾਂ, ਦੇਸੀ ਘਿਓ।
ਤੇ ਪਰ ਹੁਣ ਕੀ ਹੋ ਗਿਆ, ਜ਼ਿਆਦਾਤਰ ਲੋਕ ਲੜੀਆਂ ਵੱਲ ਰੁਝਾਨ ਵੱਧ ਚੁੱਕਾ ਹੈ। ਚਲੋ, ਅਸੀਂ ਇਹ ਨਹੀਂ ਕਹਿੰਦੇ, ਉਹ ਵੀ ਦੁਕਾਨਦਾਰੀ ਥੋੜ੍ਹੀ ਬਹੁਤੀ ਕਰੋ, ਪਰ ਨਾਲ ਦੀ ਨਾਲ ਦੀਵੇ ਜ਼ਰੂਰ ਜਗਾਓ। ਇਹਦੇ ਲਈ ਸਮਾਂ ਜ਼ਰੂਰ ਲੱਗਦਾ ਹੈ, ਵੱਟੀਆਂ ਵੱਟਣੀਆਂ ਪੈਂਦੀਆਂ ਨੇ, ਤੇਲ ਲਿਆਉਣਾ ਪੈਂਦਾ ਵਾ।
ਵੱਟੀ ਬਣੀ ਬਣਾਈ।
ਉਹ ਓਦਾਂ ਆ ਜਾਂਦੀਆਂ, ਪਰ ਜੋ ਘਰ ਵੱਟੀ ਵੱਟਣ ਦਾ ਉਹ ਤੇ ਹੈਗਾ ਸੀ ਨਾ ਸਾਰਾ ਵਧੀਆ। ਸੋ ਦੋਸਤੋ, ਗੱਲਬਾਤ ਆਪਾਂ ਕੀਤੀ ਹੈ ਭਾਜੀ ਹੁਣਾਂ ਦੇ ਨਾਲ। ਸੋ ਤਰਨਤਾਰਨ ਸਾਹਿਬ ਵਿਖੇ ਆਏ ਆ ਤੇ ਵੇਖੋ ਨਾਲ ਦੀ ਨਾਲ ਇਹ ਆਪਣਾ ਜੋ ਬੱਚਿਆਂ ਦਾ ਪੇਟ ਪਾਲਣ ਲਈ, ਸੋ ਆਪਣੀ ਮਿਹਨਤ ਨਾਲ ਦੀ ਨਾਲ ਕੰਮ ਕਰ ਰਹੇ ਆ। ਸੋ ਕਿੱਡਾ ਵਧੀਆ ਸੀ ਸਾਡਾ ਵਿਰਸਾ ਤੇ ਕਿੰਨੇ ਵਧੀਆ ਸੀ ਉਹ ਦਿਨ, ਜਦੋਂ ਖਾਸ ਕਰਕੇ ਜਦੋਂ ਆਪਾਂ ਦੀਵਾਲੀ ਤੇ
ਬਾਬਾ ਇਹ ਵੀ ਨਹੀਂ ਬਈ ਖਾਲੀ ਪੱਲੇ ਆ ਗਿਆ, ਬਰਫੀ ਬੁਰਫੀ ਦਾ ਡੱਬਾ ਵੀ ਲਿਆ।
ਹਾਂ।
ਪਿਛਲੇ ਸਾਲ ਉਡੀਕਦੇ ਰਹੇ ਨੂੰ।
ਤੇ ਆਹ ਹੁਣ ਕੀ ਬਣਾਉਣ ਲੱਗੇ ਜੀ?
ਇਹੋ ਹੀ ਦੀਵੇ ਬਣਨਗੇ।
ਅੱਛਾ, ਇਹਦੇ ਉਹ ਦੀਵੇ ਠੀਕ ਹੈ।
ਇਹ ਥੋਬਾ ਰੱਖਿਆ ਜੀ। ਇਹ ਮਸ਼ੀਨੀ।
ਇਹਦੇ ਤੋਂ ਸਾਰਾ ਕੁਝ ਤੁਸੀਂ ਬਣਾਈ ਨਾ, ਦੀਵੇ ਬਣ ਜਾਣਾ।
ਹਾਂ, ਜੋ ਮਰਜ਼ੀ ਬਣਾ ਲਓ, ਘੜੇ ਬਣਾਓ, ਜੋ ਕੁੰਡੇ ਬਣਾਓ, ਜੋ ਮਰਜ਼ੀ।
ਨਾਂ ਕੀ ਦੱਸਿਆ ਤੁਸੀਂ, ਤੁਹਾਡਾ ਕੀ ਨਾਂ ਹੈ?
ਕ੍ਰਿਸ਼ਨ।
ਕ੍ਰਿਸ਼ਨ। ਸੋ ਇਹ ਸਨ ਜੀ ਕ੍ਰਿਸ਼ਨ ਜੀ, ਜਿਨ੍ਹਾਂ ਨਾਲ ਅਸੀਂ ਅੱਜ ਗੱਲਬਾਤ ਕੀਤੀ ਹੈ, ਤੁਹਾਨੂੰ ਦੀਵਿਆਂ ਦੇ ਬਾਰੇ ਦਿਖਾਇਆ, ਪੁਰਾਣੀ ਵਿਰਾਸਤ ਬਾਰੇ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਆਪਣਾ ਵਿਰਸਾ ਇਹੋ ਜਿਹੇ ਮਿਹਨਤੀ ਲੋਕਾਂ ਨਾਲ ਮਿਲਾਈਏ, ਜਿਹੜੇ ਘਰ ਵੇਖੋ ਹੱਥੀਂ ਕੰਮ ਕਰਦੇ ਨੇ, ਸੋ ਮਿਹਨਤੀ ਕਰਦੇ ਨੇ, ਇਹੋ ਜਿਹੇ ਲੋਕਾਂ ਦੇ ਕੰਮ ਹੋਰ ਚੱਲੇ। ਇਸ ਲਈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਇਹਨਾਂ ਦੇ ਦੀਵੇ ਵਿਕਣ, ਇਹਨਾਂ ਦੇ ਵੀ ਕਾਰੋਬਾਰ ਚੱਲਣ, ਇਹਨਾਂ ਦੀ ਦੀਵਾਲੀ ਚੱਲੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਵੀਡੀਓ ਦੇਖੀ ਹੈ। ਆਉਣ ਵਾਲੇ ਸਮੇਂ ਤੁਹਾਨੂੰ ਐਸੋ ਹੋਰ ਵੀਡੀਓ ਵਿਖਾਵਾਂਗੇ।